ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਸਾਰੇ All'over ਸੂਟ ਲੈ ਕੇ ਆਇਆ। ਬਹੁਤ ਸੋਹਣੇ ਸੂਟ ਨੇ ਅਲਪਾਈਨ ਦੇ, ਪਸ਼ਮੀਨਾ ਦੇ। ਰੇਟ ਬਹੁਤ ਘੱਟ ਰੇਟ ਸੂਟ ਦਊਂਗਾ, ਜਿਹੜਾ ਮਰਜ਼ੀ ਸੂਟ ਲੈ ਲਓ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ ਜੀ, ਪਿਓਰ ਅਲਪਾਈਨ ਹੈ, ਪੰਜ ਮੀਟਰ ਸੂਟ ਮਿਲੂਗਾ ਜੀ ਸਿਰਫ ਪੰਜ ਸੌ ਪੰਜਾਹ ਰੁਪਏ ਦਾ। ਕੋਰੀਅਰ ਤੁਹਾਨੂੰ ਪਤਾ ਹੀ ਹੈ ਜੀ, All'over India ਰਹੂਗਾ ਜੀ ਫ੍ਰੀ, ਕੋਈ ਐਕਸਟਰਾ ਚਾਰਜੇਸ ਨਹੀਂ। ਪੀਸ ਖੂਬਸੂਰਤ ਪੀਸ ਹੈ ਜੀ, ਪੀਸ ਚੈੱਕ ਕਰੋ ਜਰਾ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਇਹਦੇ 'ਚ ਕਲਰ ਤੁਹਾਨੂੰ ਸਾਰੇ ਅਲੱਗ-ਅਲੱਗ ਮਿਲਣਗੇ, ਇੱਕ ਇੱਕ, ਦੋ ਦੋ, ਤਿੰਨ ਤਿੰਨ ਮੇਰੇ ਕੋਲ ਕਲਰ ਹੈਗੇ ਨੇ। ਪੰਜ ਸੌ ਪੰਜਾਹ ਰੁਪਏ ਦਾ ਜੀ All'over ਪੰਜ ਮੀਟਰ ਸੂਟ ਜੀ, ਖੂਬਸੂਰਤ ਪੀਸ ਹੈ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਵੀਡੀਓ ਚੰਗੀ ਲੱਗੇ ਨਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਸੂਟ ਬ੍ਰਾਂਡਡ ਨੇ, ਬ੍ਰਾਂਡ ਸਾਰੇ ਸੂਟਾਂ ਦੇ ਲੱਗਿਆ ਹੋਇਆ, ਕੋਈ ਤੁਹਾਨੂੰ ਦੂਜਾ ਸੂਟ ਨਹੀਂ ਦਊਂਗਾ। ਪਿਓਰ ਅਲਪਾਈਨ ਦੇ ਸੂਟ ਨੇ। ਆ ਲਓ ਜੀ ਬਰਾਊਨ ਕਲਰ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਆ, ਖੂਬਸੂਰਤ ਪੀਸ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਜਿਹੜਾ ਮਰਜ਼ੀ ਸੂਟ ਲੈ ਲਓ ਜੀ ਪੰਜ ਸੌ ਪੰਜਾਹ ਰੁਪਏ ਦਾ। All'over ਸੂਟ ਜੀ ਪੰਜ ਮੀਟਰ, ਕੋਈ ਪੀਸ ਛੱਡਣ ਵਾਲਾ ਨਹੀਂ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਜਿਹੜਾ ਬੰਦਾ ਸਕਰੀਨਸ਼ਾਟ ਲੈ ਕੇ ਭੇਜ ਦੂਗਾ ਉਹਨੂੰ ਸੂਟ ਮਿਲ ਜਾਣਗੇ ਜੀ। ਖੂਬਸੂਰਤ ਪੀਸ, ਕਿਆ ਬਾਤ ਹੈ। ਆ ਲਓ ਜੀ ਗ੍ਰੇ ਕਲਰ ਆ ਗਿਆ, ਕਿੱਡਾ ਸ਼ਾਨਦਾਰ ਪ੍ਰਿੰਟਿੰਗ ਦੇਖੋ, ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ, ਖੂਬਸੂਰਤ ਪ੍ਰਿੰਟਿੰਗ। ਕੋਈ ਵੀ ਪੀਸ ਛੱਡਣ ਵਾਲਾ ਨਹੀਂ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। All'over ਸੂਟ ਮਿਲੂਗਾ ਜੀ ਪੰਜ ਮੀਟਰ, ਘੱਟ ਕੱਪੜਾ ਨਹੀਂ ਦੇਵਾਂਗੇ, ਪੂਰਾ ਪੰਜ ਮੀਟਰ ਮਿਲੂਗਾ। ਸਾਢੇ ਪੰਜ ਸੌ ਰੁਪਏ ਦਾ ਸੂਟ ਜੀ, ਕੋਈ ਵੀ ਸੂਟ ਲੈ ਲਓ, Courier Free. ਇੱਕ ਲਓ, ਦੋ ਲਓ, ਚਾਰ ਲਓ, ਪੰਜ ਲਓ, ਜਿੰਨੇ ਮਰਜ਼ੀ ਸੂਟ ਲੈ ਲਓ। ਸਾਢੇ ਪੰਜ ਸੌ ਰੁਪਏ ਦਾ ਜੀ, ਪੰਜ ਸੌ ਤੇ ਪੰਜਾਹ ਰੁਪਏ। ਕਲਰ ਡਿਜ਼ਾਈਨ ਚੈੱਕ ਕਰੋ ਜੀ, ਖੂਬਸੂਰਤ ਮੈਰੂਨ ਕਲਰ ਆ ਗਿਆ ਜੀ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਇੱਕ ਇਹਦੇ 'ਚ ਕਲਰ ਆ ਗਿਆ ਜੀ ਮਸਟਰਡ ਸ਼ੇਡ। ਬਸ ਖਤਮ ਕਰ ਦੇਣਾ ਜੀ ਹੁਣ ਮਾਲ, Clearance Sale ਲਾਤੀ ਸਾਰੇ ਸੂਟਾਂ ਦੀ। ਪੀਸ ਚੈੱਕ ਕਰਦੇ ਜਾਓ, ਪਿਓਰ ਅਲਪਾਈਨ ਦੇ ਸੂਟ ਨੇ ਜੀ ਸਾਰੇ ਦੇ ਸਾਰੇ, ਸਰਦੀਆਂ ਵਾਲੇ ਤੋਹਫੇ ਨੇ, ਕੋਈ ਵੀ ਪੀਸ ਛੱਡਣ ਵਾਲਾ ਨਹੀਂ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਕੋਈ ਇੱਕ ਇੱਕ ਦੋ ਦੋ ਐਦਾਂ ਸੂਟ ਹੈਗੇ ਨੇ, ਜ਼ਿਆਦਾ ਮੇਰੇ ਕੋਲੇ ਮਾਲ ਹੈ ਨਹੀਂ। ਆ ਲਓ ਜੀ ਪੀਸ ਚੈੱਕ ਕਰੋ, ਖੂਬਸੂਰਤ ਪੀਸ, ਬਲੈਕ ਕਲਰ ਹੈ ਜੀ। ਆ ਲਓ ਬੋਟਲ ਗ੍ਰੀਨ ਸ਼ੇਡ ਆ ਗਿਆ ਜੀ। ਕਲਰ ਦੇਖੋ ਕਿੰਨਾ ਸ਼ਾਨਦਾਰ ਕਲਰ ਹੈ, ਬੋਟਲ ਗ੍ਰੀਨ ਕਲਰ, ਖੂਬਸੂਰਤ ਪੀਸ ਹੈ। ਇੱਕ ਆ ਲਓ ਜੀ ਗ੍ਰੀਨ ਕਲਰ ਆ ਗਿਆ ਜੀ ਇਹਦੇ 'ਚ। All'over ਸੂਟ ਜੀ, ਪੰਜ ਮੀਟਰ ਸੂਟ ਜੀ, ਪਿਓਰ ਅਲਪਾਈਨ, ਖੂਬਸੂਰਤ ਪੀਸ, ਰੇਟ ਰਹੂਗਾ ਸਿਰਫ ਪੰਜ ਸੌ ਪੰਜਾਹ ਰੁਪਏ। ਨੈਕਸਟ ਆ ਡਿਜ਼ਾਈਨ ਦਿਖਾਊਂਗਾ ਤੁਹਾਨੂੰ। ਹਾਂਜੀ ਲਓ ਜੀ ਨੈਕਸਟ ਡਿਜ਼ਾਈਨ ਦੇਖੋ, ਕਾਨੀ ਪ੍ਰਿੰਟ ਆ ਗਿਆ ਜੀ। ਇਹ ਮੇਰੇ ਕੋਲ ਇੱਕ ਇੱਕ ਦੋ ਦੋ ਪੀਸ ਨੇ ਜੀ, ਜ਼ਿਆਦਾ ਪੀਸ ਨਹੀਂ ਹੈਗੇ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਪਿਓਰ ਅਲਪਾਈਨ ਹੈ ਜੀ, ਜਿਹੜਾ ਮਰਜ਼ੀ ਸੂਟ ਲੈ ਲਓ ਜੀ ਪੰਜ ਸੌ ਪੰਜਾਹ ਰੁਪਏ ਦਾ, ਖੂਬਸੂਰਤ ਪੀਸ, ਕਿਆ ਬਾਤ ਹੈ। ਆ ਲਓ ਜੀ ਬੋਟਲ ਗ੍ਰੀਨ ਸ਼ੇਡ, ਪ੍ਰਿੰਟਿੰਗ ਜ਼ਬਰਦਸਤ ਹੈ, ਸਾਰੇ ਬ੍ਰਾਂਡਡ ਸੂਟ ਨੇ, ਕੋਈ ਦੂਜਾ ਪੀਸ ਨਹੀਂ ਦਊਂਗਾ, ਵਧੀਆ ਪੀਸ ਦਊਂਗਾ ਜਿੰਨੇ ਵੀ ਦਊਂਗਾ। ਇਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਵੀ ਮੈਂ ਡਿਜ਼ਾਈਨ ਵੇਚਦਾ ਨਾ, ਮੈਂ ਵਧੀਆ ਡਿਜ਼ਾਈਨ ਵੇਚਦਾ, ਹਲਕੇ ਵੇਚਦਾ ਹੀ ਨਹੀਂ ਹੈਗਾ। ਬ੍ਰਾਂਡਡ ਸੂਟ ਵੇਚਦਾ, ਕੋਈ ਕੰਪਲੇਂਟ ਨਹੀਂ, ਕੋਈ ਕੁਛ ਨਹੀਂ। ਖੂਬਸੂਰਤ ਕਲਰ ਨੇ ਜੀ, ਪਿਓਰ ਅਲਪਾਈਨ। ਲਓ ਜੀ, ਨੇਵੀ ਬਲੂ ਕਲਰ ਆ ਗਿਆ ਜੀ। ਸਾਰੇ ਮਹਿੰਗੇ ਸੂਟ ਨੇ, ਖੂਬਸੂਰਤ ਪੀਸ, ਕੀ ਬਾਤ ਹੈ। ਆ ਲਓ, ਇਹਦੇ 'ਚ ਨੇਵੀ ਬਲੂ ਕਲਰ ਹੈ ਜੀ, ਪਿਓਰ ਅਲਪਾਈਨ ਹੈ। ਦੋ ਡਿਜ਼ਾਈਨ ਮਿਲਣਗੇ, ਦੋਨੇ ਡਿਜ਼ਾਈਨ ਬਹੁਤ ਸ਼ਾਨਦਾਰ ਨੇ। ਆ ਲਓ ਜੀ, ਇੱਕ ਡਿਜ਼ਾਈਨ ਆ ਗਿਆ ਟਾਈ ਐਂਡ ਡਾਈ ਦਾ, ਪੰਜ ਸੌ ਤੇ ਪੰਜਾਹ ਰੁਪਏ, B L M brand ਦਾ ਪੀਸ ਹੈ ਜੀ, ਰਜੇਸ਼ ਲੀਨ ਦਾ, ਖੂਬਸੂਰਤ ਪੀਸ। ਕਲਰ ਡਿਜ਼ਾਈਨ ਚੈੱਕ ਕਰੋ ਜਰਾ, ਇਹ 'ਚ ਤਿੰਨ ਚਾਰ ਕਲਰ ਹੈਗੇ ਨੇ ਮੇਰੇ ਕੋਲੇ ਔਰ ਸੂਟ ਇੱਕ ਇੱਕ ਦੋ ਦੋ ਹੀ ਨੇ ਜੀ, ਜ਼ਿਆਦਾ ਸੂਟ ਨਹੀਂ ਹੈਗੇ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ। ਆ ਲਓ, ਸਭ ਤੋਂ ਪਹਿਲਾਂ ਸੇਲ ਵਾਲੇ ਡਿਜ਼ਾਈਨ ਨੇ ਇਹ, ਕਿਆ ਬਾਤ ਹੈ। ਮਲਟੀ ਸ਼ੇਡ, ਸਾਰਾ ਡਿਜੀਟਲ ਪ੍ਰਿੰਟਿੰਗ ਹੈ ਜੀ, ਸਿਰਫ ਪੰਜ ਸੌ ਤੇ ਪੰਜਾਹ ਰੁਪਏ, ਕਿਆ ਬਾਤ ਹੈ। ਆ ਲਓ, ਫਰੋਜੀ ਕਲਰ ਵੀ ਆ ਗਿਆ ਇਹਦੇ 'ਚ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ, ਕੱਲਾ ਕੱਲਾ ਫਲਾਵਰ ਤੁਹਾਨੂੰ ਅਲੱਗ ਨਜ਼ਰ ਆਊਗਾ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਨੈਕਸਟ ਡਿਜ਼ਾਈਨ ਦੇਖੋ, ਗ੍ਰੇ ਕਲਰ ਦਾ ਪੀਸ ਹੈ, ਪ੍ਰਿੰਟਿੰਗ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ ਜੀ। ਕੋਈ ਪੀਸ ਇਹੋ ਜਿਹਾ ਨਹੀਂ ਹੈਗਾ ਜਿਹਦੇ ਤੇ, ਆ ਦੇਖੋ, ਬ੍ਰਾਂਡ ਨਾਲ ਲੱਗਿਆ ਹੋਇਆ, ਪ੍ਰਗਤੀ ਬ੍ਰਾਂਡ ਦੇ ਪੀਸ ਨੇ, ਪਿਓਰ ਅਲਪਾਈਨ ਹੈ ਜੀ ਸਾਰੀ। ਇੱਕ ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਜੀ ਲਾਈਟ ਫਰੋਜ਼ੀ ਕਲਰ ਜੀ, ਔਰ ਇੱਕ ਕਲਰ ਮਿਲੂਗਾ ਜੀ ਇਹਦੇ 'ਚ ਲੈਮਨ ਸ਼ੇਡ ਆ, ਤੇ ਇੱਕ ਕਲਰ ਮਿਲੂਗਾ ਦੇਖੋ ਤੁਹਾਨੂੰ ਪਿੰਕ ਕਲਰ। ਚਾਰ ਕਲਰ ਨੇ, ਚਾਰੇ ਕਲਰ ਵਧੀਆ ਨੇ, ਕੋਈ ਕਲਰ ਛੱਡਣ ਵਾਲਾ ਨਹੀਂ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ, ਕਿਆ ਬਾਤ ਹੈ। ਆ ਲਓ ਜੀ, ਅੱਗੇ ਡਿਜ਼ਾਈਨ ਚੈੱਕ ਕਰੋ ਜਰਾ। ਆ ਲਓ, ਖੂਬਸੂਰਤ ਪੀਸ ਜੀ, ਫਲਾਵਰ ਦੇਖੋ ਕਿੱਡਾ ਸ਼ਾਨਦਾਰ। ਸਾਰੇ ਬ੍ਰਾਂਡਡ ਪੀਸ ਨੇ ਜਿੰਨੇ ਵੀ ਹੈਗੇ ਨੇ ਜੀ, ਕੋਈ ਦੂਜਾ ਪੀਸ ਨਹੀਂ ਦਊਂਗਾ ਤੁਹਾਨੂੰ ਮੈਂ, ਬ੍ਰਾਂਡ ਸਭ ਦੇ ਉੱਤੇ ਲੱਗੇ ਹੋਏ ਨੇ। ਆ ਲਓ ਜੀ, ਕਲਰ ਚੈੱਕ ਕਰੋ, ਪਿੰਕਿਸ਼ ਕਲਰ ਆ ਗਿਆ। ਆ ਲਓ, ਗ੍ਰੇ ਕਲਰ ਆ ਗਿਆ। ਸਿਰਫ ਸਾਢੇ ਪੰਜ ਸੌ ਰੁਪਏ ਦਾ ਜੀ, ਕੱਪੜਾ ਪੂਰਾ ਪੰਜ ਮੀਟਰ ਮਿਲੂਗਾ, ਕੋਈ ਘੱਟ ਕੱਪੜਾ ਨਹੀਂ ਮਿਲੂਗਾ। ਕਲਰ ਚੈੱਕ ਕਰ ਲਓ। ਆ ਲਓ ਜੀ, ਇੱਕ ਇਹਦੇ 'ਚ ਆ ਗਿਆ ਕਾਨੀ ਪ੍ਰਿੰਟ ਜੀ, ਸਿੰਗਲ ਸ਼ੇਡ ਜੀ, ਖੂਬਸੂਰਤ ਪੀਸ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ, ਸਕਿਨ ਦੇ ਉੱਪਰ ਕਾਨੀ ਪ੍ਰਿੰਟਿੰਗ ਸ਼ਾਨਦਾਰ, ਬਹੁਤ ਸ਼ਾਨਦਾਰ ਡਿਜੀਟਲ ਪ੍ਰਿੰਟ ਹੈ, ਪਿਓਰ ਅਲਪਾਈਨ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਆ ਲਓ ਜੀ, ਇੱਕ ਪੀਸ ਜਾਮ ਕਾਟਨ ਦਾ ਹੀ ਹੈ ਜੀ ਇਹ, ਖੂਬਸੂਰਤ ਪੀਸ। ਪ੍ਰਿੰਟਿੰਗ ਚੈੱਕ ਕਰੋ ਜਰਾ ਕੁ, ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ। ਆ ਲਓ ਜੀ, ਕਰੀਮ ਕਲਰ ਆ ਗਿਆ ਜੀ ਕਾਨੀ ਪ੍ਰਿੰਟ ਦੇ ਵਿੱਚ, ਪਿਓਰ ਅਲਪਾਈਨ। ਜਿਹੜਾ ਮਰਜ਼ੀ ਸੂਟ ਲੈ ਲਓ ਜੀ ਅੱਜ ਸਾਢੇ ਪੰਜ ਸੌ ਰੁਪਏ ਜੀ, ਪੰਜ ਮੀਟਰ ਕੱਪੜਾ ਦਊਂਗਾ, ਘੱਟ ਕੱਪੜਾ ਨਹੀਂ ਦਊਂਗਾ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪ੍ਰਿੰਟਿੰਗ ਡਿਜ਼ਾਈਨ ਸਾਰੇ ਲਾਜਵਾਬ। ਆ ਲਓ ਜੀ, ਖੂਬਸੂਰਤ ਪੀਸ ਹੈ ਜੀ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਅਲੱਗ-ਅਲੱਗ ਡਿਜ਼ਾਈਨ ਨੇ ਸਾਰੇ, ਥੋੜੇ ਜਿਹਾ ਪੀਸ ਰਹਿੰਦੇ ਨੇ ਮੇਰੇ ਕੋਲੇ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜੋ ਜੀ, ਲੇਟ ਨਹੀਂ ਕਰਨਾ। ਕਿਆ ਬਾਤ ਹੈ! ਕਲਰ ਦੇਖੋ, ਇੱਕ ਇਹਦੇ ਚ ਕਲਰ ਆ ਗਿਆ ਜੀ ਸਕਿਨ ਸ਼ੇਡ। ਕਲਰ ਦੇਖੋ, ਸਕਿਨ ਸ਼ੇਡ ਜੀ। ਬ੍ਰਾਂਡ ਸਭ ਦੇ ਸੂਟਾਂ ਨਾਲ ਲੱਗਿਆ ਹੋਇਆ ਜੀ। ਸਾਢੇ ਪੰਜ ਸੌ ਰੁਪਏ ਦਾ ਜੀ, ਪੰਜ ਮੀਟਰ ਕੱਪੜਾ। ਕੋਰੀਅਰ ਦਾ ਪੈਸਾ ਕੋਈ ਨਹੀਂ ਜੀ, Courier Free. ਤਿੰਨ ਕਲਰ ਨੇ, ਇੱਕ ਗ੍ਰੇ ਕਲਰ ਆ ਗਿਆ, ਖੂਬਸੂਰਤ ਪੀਸ। ਆ ਲਓ ਜੀ, ਇੱਕ ਡਿਜ਼ਾਈਨ ਆ ਗਿਆ ਸਟ੍ਰਾਈਪਸ ਵਾਲਾ। ਇਹਦੇ ਨਾਲ ਕੋਟ ਸੈੱਟ ਬਹੁਤ ਬਣਦੇ ਨੇ। ਆ ਲਓ ਜੀ, ਮਲਟੀ ਸ਼ੇਡ ਪ੍ਰਿੰਟਿੰਗ ਦੀ ਸਾਰੀਆਂ ਲਾਈਨਿੰਗਾਂ ਨੇ ਜੀ ਇਹਦੇ ਵਿੱਚ। ਕਲਰ ਦੇਖੋ, ਇਹਦੇ ਵਿੱਚ ਤਿੰਨ ਕਲਰ ਨੇ, ਤਿੰਨੇ ਹੀ ਕਲਰ ਜ਼ਬਰਦਸਤ ਨੇ ਜੀ। ਆ ਲਓ ਜੀ, ਕਲਰ ਦੇਖੋ, ਤਿੰਨ ਦੇ ਤਿੰਨੇ ਰੰਗ ਵਧੀਆ ਰੰਗ ਨੇ। ਕੋਈ ਪੀਸ ਛੱਡਣ ਵਾਲਾ ਨਹੀਂ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਲੇਟ ਨਹੀਂ ਕਰਨਾ। ਆ ਲਓ, ਕਲਰ ਦੇਖੋ, ਕਿੱਡੇ ਸ਼ਾਨਦਾਰ ਕਲਰ ਨੇ। ਆ ਇੱਕ ਚੈੱਕ ਆ ਗਏ ਜੀ, ਇਹਦੇ ਚ ਪੀਸ ਮੇਰੇ ਕੋਲ ਪਏ ਨੇ ਸਿਰਫ ਦੋ। ਸਾਢੇ ਪੰਜ ਸੌ ਰੁਪਏ ਦਾ ਸੂਟ ਜੀ। ਅੱਜ ਕੱਲ ਚੈੱਕ ਵੀ ਬਹੁਤ ਚੱਲਦਾ। ਖੂਬਸੂਰਤ ਪੀਸ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ ਜੀ, ਜਾਮ ਕਾਟਨ ਦੇ ਉੱਤੇ ਹੀ ਆ ਗਿਆ ਰਾਮਟੈਕਸ ਦਾ। ਆ ਲਓ, ਇਹ ਵੀ ਤੁਹਾਨੂੰ ਅੱਜ ਸਾਢੇ ਪੰਜ ਸੌ 'ਚ ਮਿਲਣਾ। ਅੱਠ ਸੌ ਤੋਂ ਉੱਪਰ ਦਾ ਸੂਟ ਹੈ ਜੀ। ਜਾਮ ਕਾਟਨ ਪਲੇਨ ਵੀ ਇਸ ਭਾਅ ਨਹੀਂ ਹੈਗੀ। ਆ ਲਓ, ਇੱਕ ਕਲਰ ਇਹਦੇ ਚ ਆਹ ਮਿਲ ਜੂਗਾ। ਕਿਆ ਬਾਤ ਹੈ! ਖੂਬਸੂਰਤ ਪੀਸ, ਜਲਦੀ ਸਕਰੀਨਸ਼ਾਟ ਲੈ ਕੇ ਭੇਜੋ, ਲੇਟ ਨਹੀਂ ਕਰਨਾ। All'over suit ਪੰਜ ਮੀਟਰ, ਪਿਓਰ ਅਲਪਾਈਨ ਜੀ। ਕਰੀਮ ਕਲਰ ਦੇ ਉੱਪਰ ਤੁਹਾਨੂੰ ਦੋ ਡਿਜ਼ਾਈਨ ਮਿਲਣਗੇ ਜੀ, ਸੋਲੋ ਡਿਜ਼ਾਈਨ ਹੈ ਜੀ। ਆ ਲਓ, ਪ੍ਰਿੰਟਿੰਗ ਬਹੁਤ ਵਧੀਆ। ਆ ਲਓ ਜੀ, ਇੱਕ ਡਿਜ਼ਾਈਨ ਆ ਤੁਹਾਨੂੰ ਮਿਲੂਗਾ ਜੀ ਕਰੀਮ ਕਲਰ ਦੇ ਉੱਪਰ, ਪਿਓਰ ਅਲਪਾਈਨ ਹੈ ਜੀ, ਕਰੀਮ ਕਲਰ ਦੇ ਪੀਸ ਨੇ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜੋ ਜੀ, ਨੰਬਰ ਮੇਰੀ ਤੁਹਾਡੀ ਸਕਰੀਨ ਤੇ। ਨੈਕਸਟ ਡਿਜ਼ਾਈਨ ਦਿਖਾਊਂਗਾ। ਆ ਲਓ ਜੀ, ਪਿਓਰ ਅਲਪਾਈਨ ਦੇ ਵਿੱਚ ਡਿਜੀਟਲ ਪ੍ਰਿੰਟ ਹੈ, ਮੀਡੀਅਮ ਸ਼ੇਡ ਦਾ ਚਾਰਟ ਹੈ ਜੀ। ਪਹਿਲਾਂ ਪੀਸ ਚੈੱਕ ਕਰੋ ਜਰਾ, ਪ੍ਰਿੰਟਿੰਗ ਚੈੱਕ ਕਰੋ, ਬ੍ਰਾਂਡਡ ਪੀਸ ਨੇ। ਇੱਕ ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਜੀ ਗ੍ਰੇ ਕਲਰ। ਚਾਰ ਕਲਰ ਆਏ ਨੇ, ਚਾਰੇ ਕਲਰ ਜ਼ਬਰਦਸਤ ਹੈ ਜੀ। ਆ ਲਓ, ਪੀਸ ਦੇਖੋ ਕਿੰਨੇ ਸ਼ਾਨਦਾਰ ਨੇ। ਸਿਰਫ ਪੰਜ ਸੌ ਪੰਜਾਹ ਰੁਪਏ ਦਾ ਜੀ, ਪੰਜ ਮੀਟਰ ਕੱਪੜਾ। ਕੋਰੀਅਰ ਦਾ ਕੋਈ ਪੈਸਾ ਨਹੀਂ ਲੈਣਾ। ਕੋਰੀਅਰ ਤੁਹਾਡੇ ਸੂਟ ਇੰਨੇ ਦੇ ਸੂਟ ਘਰੇ ਪਹੁੰਚੂਗਾ ਜੀ। ਇੱਕ ਲਓ, ਦੋ ਲਓ, ਤਿੰਨ ਲਓ। ਆ ਲਓ, ਪ੍ਰਿੰਟਿੰਗ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਲਾਈਟ ਫਰੋਜ਼ੀ ਜਿਹਾ ਕਲਰ ਹੈ। ਕਲਰ ਸਾਰੇ ਹੀ ਜ਼ਬਰਦਸਤ ਨੇ ਜੀ, ਕੋਈ ਕਲਰ ਛੱਡਣ ਵਾਲਾ ਨਹੀਂ। ਆ ਲਓ ਜੀ, ਸੋਲੋ ਡਿਜ਼ਾਈਨ ਆ ਗਈ ਜੀ ਕਰੀਮ ਦੇ ਉੱਪਰ digital print. B L M brand ਦੇ ਪੀਸ ਨੇ ਜੀ, ਪਿਓਰ ਅਲਪਾਈਨ ਹੈ ਜੀ।
ਕਿਆ ਬਾਤ ਹੈ! ਕਲਰ ਇਹੀ ਮਿਲੂਗਾ ਜੀ, ਡਿਜ਼ਾਈਨ ਸਾਰੇ ਅਲੱਗ-ਅਲੱਗ ਮਿਲਣਗੇ ਤੁਹਾਨੂੰ। ਆ ਲਓ, ਪੀਸ ਦੇਖੋ ਕਿੰਨੇ ਸ਼ਾਨਦਾਰ ਨੇ। ਦੋ ਡਿਜ਼ਾਈਨ ਜੀ। ਆ ਲਓ, ਕੱਪੜਾ ਬਹੁਤ ਸੌਫਟ ਜੀ। ਤਿੰਨ ਡਿਜ਼ਾਈਨ ਜੀ। ਕਿਆ ਬਾਤ ਹੈ! ਆ ਲਓ ਜੀ, ਚਾਰ ਡਿਜ਼ਾਈਨ। ਰੰਗ ਇੱਕੋ ਹੀ ਜੀ, ਕਲਰ ਸਾਰੇ ਅਲੱਗ-ਅਲੱਗ। ਆ ਲਓ, ਆ ਲਓ ਜੀ, ਪੰਜ ਡਿਜ਼ਾਈਨ ਜੀ। ਖੂਬਸੂਰਤ ਪੀਸ ਜੀ, ਕੋਈ ਪੀਸ ਛੱਡਣ ਵਾਲਾ ਨਹੀਂ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਹੁਣ ਜਲਦੀ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।